ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਰਾ ਜਨਮ ਦਿਨ ਹੈ। ਅੱਜ ਮਜ਼ਦੂਰ ਦਿਵਸ ਹੈ, ਲੇਬਰ ਡੇ। ਕੁਝ ਲਾਈਨਾਂ ਮਜ਼ਦੂਰਾਂ ਦੇ ਹੱਕਾਂ ਨੂੰ ਸਮਰਪਿਤ ਲਿਖੀਆਂ ਨੇ। ਉਮੀਦ ਹੈ ਤੁਹਾਨੂੰ ਵਧੀਆ ਵੀ ਲੱਗਣਗੀਆਂ ਤੇ ਉਹਨਾਂ ਦੇ ਹੱਕਾਂ ਲਈ ਸ਼ੇਅਰ ਜ਼ਰੂਰ ਕਰਿਓ। ਲੇਬਰ ਡੇ ਤੇ ਕਰੇ ਮਜ਼ਦੂਰੀ, ਲੇਬਰ ਡੇ ਤੇ ਕਰੇ ਮਜ਼ਦੂਰੀ, ਬੜੀ ਭੈੜੀ ਹੁੰਦੀ ਆ ਮਜਬੂਰੀ। ਸੁੱਕੇ ਟੁੱਕ ਦੀ ਸੁੱਕੀ ਚੂਰੀ, ਪੂਰੇ ਦਿਨ ਦੀ ਪਾਉਂਦੀ ਪੂਰੀ। ਸੁੱਕੇ ਟੁੱਕ ਦੀ ਸੁੱਕੀ ਚੂਰੀ, ਪੂਰੇ ਦਿਨ ਦੀ ਪਾਉਂਦੀ ਪੂਰੀ। ਲੇਬਰ ਡੇ ਤੇ ਕਰੇ ਮਜ਼ਦੂਰੀ, ਬੜੀ ਭੈੜੀ ਹੁੰਦੀ ਆ ਮਜਬੂਰੀ। ਹੱਥਾਂ ਜੱਟਣ ਪੈਰੀਂ ਵਿਆਈਆਂ, ਅੱਖਾਂ ਸਾਹਮਣੇ ਹਾਕਮ ਦੀ ਘੂਰੀ। ਹੱਕ ਤੇ ਸਭ ਨੂੰ ਪੂਰਾ ਮਿਲੇ, ਮਜ਼ਦੂਰਾਂ ਦਾ ਏ ਹੱਕ ਜਮਹੂਰੀ। ਲੇਬਰ ਡੇ ਤੇ ਕਰੇ ਮਜ਼ਦੂਰੀ, ਬੜੀ ਭੈੜੀ ਹੁੰਦੀ ਹੈ ਮਜਬੂਰੀ। ਧੰਨਵਾਦ ਦੋਸਤੋ, ਜ਼ਰੂਰ ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। Thank you.